ਪੰਜਾਬ ਸਰਕਾਰ ਔਰ ਪੰਜਾਬ ਦੇ ਡੀਜੀਪੀ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਨਸ਼ੇ ਨੂੰ ਠੱਲ ਪਾਉਣ ਲਈ ਲਗਾਤਾਰ ਸਰਚ ਆਪਰੇਸ਼ਨ ਕੀਤੇ ਜਾ ਰਹੇ ਤੇ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ, ਤੇ ਉੱਥੇ ਹੀ ਜਲੰਧਰ ਪੁਲਿਸ ਕਮਿਸ਼ਨਰ ਨੂੰ ਇੱਕ ਵੱਡੀ ਸਫਲ ਮਿਲੀ ਹੈ। 10 ਕਿਲੋ 500 ਗ੍ਰਾਮ ਕਿਹੜੀ ਹੈ ਅਫੀਮ ਔਰ 4 ਲੱਖ ਰੁਪਏ ਦੀ ਨਕਦੀ ਫੜੀ ਗਈ ਹੈ। ਸਾਡੇ ਨਾਲ ਏਡੀਸੀਪੀ ਸਾਹਿਬ, ਆਪਾਂ ਗੱਲਬਾਤ ਕਰਦੇ ਹਾਂ। ਸਰ, ਵੱਡੀ ਸਫਲ ਕਿਹੜੀ ਹੈ ਜਲੰਧਰ ਪੁਲਿਸ ਨੂੰ ਕਿਹੜੀ ਮਿਲੀ ਹੈ, ਚਾਹੇ 10 ਕਿਲੋ 500 ਗ੍ਰਾਮ ਅਫੀਮ ਅਤੇ ਨਾਲ 4 ਲੱਖ ਰੁਪਏ ਦੀ ਨਕਦੀ ਜਿਹੜੀ।
ਜੀ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਪੰਜਾਬ ਦੇ ਵਿੱਚ ਡਰੱਗ ਦੇ ਅਗੇਂਸਟ ਜਿਹੜੀ ਕੰਪੇਨ ਚਲਾਈ ਗਈ ਆ, ਉਹਦੇ 'ਚ ਸਾਡੇ ਮਾਨਯੋਗ ਸੀਪੀ ਸਾਹਿਬ ਸ੍ਰੀ ਸਵਪਨ ਸ਼ਰਮਾ ਜੀ ਦੀ ਗਾਈਡਲਾਈਨ 'ਤੇ ਸਾਡੇ ਸਪੈਸ਼ਲ ਸੈੱਲ ਨੇ ਜਿਹੜੀ ਆ ਉਹ ਬੜੀ ਵੱਡੀ ਰਿਕਵਰੀ ਕੀਤੀ ਆ, ਜਿਹਦੇ 'ਚ ਕੈਪਟਨ ਸਿੰਘ, ਜੋ ਕਿ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਰਹਿਣ ਵਾਲਾ, ਘੁਮਾਣ ਥਾਣੇ ਨਾਲ ਰਿਲੇਟਡ ਸੀਗਾ, 3 ਕਿਲੋ 500 ਗ੍ਰਾਮ ਜਿਹੜੀ ਆ ਅਫੀਮ ਉਹਦੇ ਕੋਲ ਅਸੀਂ ਰਿਕਵਰ ਕੀਤੀ ਆ ਔਰ ਇੱਕ ਕਾਰ ਰਿਕਵਰ ਕੀਤੀ ਉਹਦੇ 'ਚ, ਕਿਉਂਕਿ ਜਿਹੜੀ ਇਹ ਅਫੀਮ ਸੀ ਇਹ ਝਾਰਖੰਡ ਤੋਂ ਲੈ ਕੇ ਆਉਂਦਾ ਸੀ ਔਰ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਡਿਲੀਵਰ ਕਰਦਾ ਸੀ। ਇਹਦੇ ਇਨਕਸ਼ਾਫ 'ਤੇ ਅਸੀਂ ਕੈਪਟਨ ਸਿੰਘ, ਜੋ ਕਿ ਭਿੱਟੇਵੱਡ ਥਾਣਾ ਜਿਹੜਾ ਪਿੰਡ ਆ ਰਾਜਾਸਾਂਸੀ ਥਾਣੇ ਦੇ ਵਿੱਚ ਅੰਮ੍ਰਿਤਸਰ 'ਚ ਪੈਂਦਾ, ਉੱਥੇ ਰਹਿਣ ਵਾਲਾ ਸੀਗਾ, ਇਹਦੇ ਇਨਕਸ਼ਾਫ 'ਤੇ ਉਹਦੇ ਕੋਲੋਂ 7 ਕਿਲੋ ਅਫੀਮ ਐਂਡ 4 ਲੱਖ ਡਰੱਗ ਮਨੀ ਔਰ ਇੱਕ ਕਾਰ ਰਿਕਵਰ ਕੀਤੀ।
ਸਰ, ਆਪਸ 'ਚ ਇਹਨਾਂ ਦਾ ਰਾਬਤਾ ਕੀ ਸੀ? ਹੈ ਕਿ ਇਹ ਇਹਨਾਂ ਦੀ ਰਿਸ਼ਤੇਦਾਰੀ ਪੈਂਦੀ ਹੈ ਜਾਂ ਫਰੈਂਡ ਦੇ ਤੌਰ ਤੇ?
ਆਪਸ 'ਚ ਵੈਲ ਨੋਨ ਸੀਗੇ ਜੀ ਇੱਕ ਦੂਸਰੇ ਦੇ ਔਰ ਇਹ ਦੋਨੋਂ ਸਮਾਨ ਵੇਚਦੇ ਸੀ, ਇਕੱਠੇ ਵੇਚਦੇ ਸੀਗੇ ਔਰ ਇਹਨਾਂ ਦੇ ਇੱਕ ਪਰਚਾ ਵੀ ਦਰਜ ਆ ਜਿਹੜਾ ਐਸਟੀਐਫ ਵੱਲੋਂ 2022 ਚ ਦਰਜ ਹੋਇਆ ਸੀ ਐਨਡੀਪੀਐਸ ਦਾ, ਉਹਦੇ 'ਚ ਵੀ ਵਾਂਟਡ ਸੀ।
ਇਹ ਕੀ ਇਹਨਾਂ ਦਾ ਕੰਮ ਸ਼ੁਰੂਆਤ ਤੋਂ ਹੀ ਨਸ਼ੇ ਦਾ ਕੰਮ ਤੇ ਹੈ ਜਾਂ ਹੋਰ ਵੀ ਇਹਨਾਂ ਦਾ ਕੰਮ?
ਨਹੀਂ, ਇਹ ਪਹਿਲਾਂ ਤੋਂ ਹੀ ਨਸ਼ੇ ਦਾ ਕੰਮ ਕਰ ਰਹੇ ਆ ਔਰ ਹੁਣ ਇਹ ਥੋੜ੍ਹਾ ਜਿਹਾ ਜਿੱਦਾਂ ਅਫੀਮ ਲਿਆ ਕੇ ਆਊਟ ਆਫ ਸਟੇਟ ਤੋਂ ਔਰ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਸੇਲ ਕਰਦੇ ਸੀਗੇ।
ਲੈ ਕੇ ਕਿੱਦਾਂ ਆਉਂਦੇ ਸੀ? ਬਾਈ ਟ੍ਰੇਨ ਆਉਂਦੇ ਸੀ ਜਾਂ ਬਾਈ ਰੋਡ ਦੇ ਵਿੱਚ?
ਇਹ ਬਾਏ ਰੋਡ ਜਿਹੜੀਆਂ ਇਹਨਾਂ ਨੇ ਆਪਣੀਆਂ ਪਰਸਨਲ ਕਾਰਸ ਰੱਖੀਆਂ, ਉੱਤੇ ਲੈ ਕੇ ਆਉਂਦੇ ਸੀ, ਸੀਟ ਦੇ ਥੱਲੇ ਲੁਕਾ ਕੇ ਜਾਂ ਉਹਦੇ ਵਿੱਚ ਜੋ ਡੈਸ਼ਬੋਰਡ ਅੱਗੇ ਉਹ ਖੋਲ੍ਹ ਕੇ ਉਹਦੇ 'ਚ ਲੈ ਕੇ ਆਉਂਦੇ ਸੀਗੇ ਔਰ ਉਹਦੇ 'ਚ ਹੀ ਅਫੀਮ ਲੁਕੋ ਕੇ ਇੱਥੇ ਆ ਕੇ ਆਪਣੇ ਪੰਜਾਬ 'ਚ ਸਪਲਾਈ ਕਰਦੇ ਸੀ ਅਲੱਗ-ਅਲੱਗ ਜਗ੍ਹਾ 'ਤੇ।
ਇਹਨਾਂ ਨੇ ਕਿਹੜੇ ਕੈਪਟਨ ਸਿੰਘ ਜਲੰਧਰ ਕਿਹੜਾ ਤੁਹਾਡੇ ਵੱਲੋਂ ਗ੍ਰਿਫਤਾਰੀ ਕੀਤੀ ਗਈ, ਕੀ ਇਹਨੇ ਜਲੰਧਰ ਸਪਲਾਈ ਕਰਨੀ ਸੀ ਜਾਂ ਹੋਰ ਵੀ ਕਿਤੇ ਸਪਲਾਈ ਕਰਨੀ?
ਇਹਨੇ ਅਲੱਗ-ਅਲੱਗ ਪਾਰਟਸ 'ਤੇ ਸਪਲਾਈ ਕਰਨੀ ਸੀ ਪੰਜਾਬ ਦੇ, ਕਿਉਂਕਿ ਇਹ ਰਹਿਣ ਵਾਲੇ ਦੋਨੋਂ ਮਾਝੇ ਏਰੀਏ ਦੇ ਆ, ਬਿਆਸ ਤੋਂ ਪਾਰ ਦੇ। ਸੋ ਇਸ ਕਰਕੇ ਇਹਨਾਂ ਨੂੰ ਵਾਇਆ ਰੂਟ ਇਹੀ ਪੈਂਦਾ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ, ਸੋ ਇਹਨਾਂ ਨੂੰ ਇੱਥੇ ਅਰੈਸਟ ਕੀਤਾ।
ਜੀ, ਇਹ ਪੰਜਾਬ ਤਰ ਨਸ਼ੇ ਦੀ ਕਿਹੜਾ ਸਪਲਾਈ
ਕਾਫੀ ਪੰਜਾਬ ਪੁਲਿਸ ਵੱਲੋਂ ਸਖਤੀ ਕੀਤੀ ਗਈ ਆ ਔਰ ਜੋ ਵੀ ਮਤਲਬ ਰਿਕਵਰੀ ਹੁੰਦੀ ਆ, ਉਹ ਹਰੇਕ ਜਿਹੜੇ ਆ ਡਿਸਟ੍ਰਿਕਟ ਵਿੱਚ ਉਹਨਾਂ ਦੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਪ੍ਰੋਪਰਟੀ ਫਰੀਜ਼ ਕੀਤੀ ਜਾ ਰਹੀ ਹੈ, ਉਹਨਾਂ ਅਟੈਚ ਕੀਤੀਆਂ ਜਾ ਰਹੀਆਂ ਪ੍ਰੋਪਰਟੀਆਂ ਔਰ ਜੋ ਇਹਨਾਂ ਨੇ ਵੀ ਇੱਦਾਂ ਦਾ ਪ੍ਰੋਪਰਟੀ ਵਗੈਰਾ ਦੇ ਮੂਵੇਬਲ ਇਮੂਵੇਬਲ ਹੋਏਗੀ, ਉਹ ਜਿਹੜੀ ਆ ਅਟੈਚ ਕੀਤੀ ਜਾਊਗੀ ਨਾਲ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਜੀ ਇਹਨਾਂ ਦੇ ਫਾਰਮਰ ਜਿਹੜੇ ਆ ਫੈਮਿਲੀ 'ਚ ਬਿਲੋਂਗ ਕਰਦੇ ਨੇ, ਬਟ ਇਹ ਮੁੰਡੇ ਜਿਹੜੇ ਨਵੇਂ ਸੀਗੇ, ਆਪਸ 'ਚ ਫਿਰ ਗੱਲ ਕਰਕੇ ਨਸ਼ੇ ਦਾ ਕੰਮ ਕਰਨ ਲੱਗੇ।
ਇਹਨਾਂ ਦੇ ਫੈਮਿਲੀ ਦੇ ਵਿੱਚੋਂ ਵੀ ਕੋਈ ਨਸ਼ਾ ਸਪਲਾਈ?
ਨਹੀਂ, ਫਿਲਹਾਲ ਇਹਦੀ ਗੱਲ ਸਾਹਮਣੇ ਨਹੀਂ ਆਈ, ਬਟ ਇਹਨਾਂ 'ਤੇ ਜ਼ਰੂਰ ਪੁਰਾਣਾ ਪਰਚਾ ਦਰਜ ਹੈਗਾ।
ਕੀ ਇਹ ਬਾਰਡਰ ਤੋਂ ਵੀ ਲੈ ਕੇ ਆਉਂਦੇ ਸੀ ਜਾਂ?
ਨਹੀਂ ਜੀ, ਇਹ ਝਾਰਖੰਡ ਤੋਂ ਲੈ ਕੇ ਆਉਂਦੇ ਸੀ ਅਦਰ ਸਟੇਟਸ ਤੋਂ, ਕਿਉਂਕਿ ਅਫੀਮ ਦਾ ਕੰਮ ਕਰਦੇ ਸੀ, ਅਫੀਮ ਅਦਰ ਸਟੇਟਸ ਤੋਂ ਹੀ ਲੈ ਕੇ ਆਉਂਦੇ ਪੰਜਾਬ ਦੇ ਵਿੱਚ।
ਗੱਲ ਕਰੀਏ ਸਰ, ਝਾਰਖੰਡ ਤੋਂ ਪੰਜਾਬ ਐਂਟਰੀ ਕਰਨਾ ਕਈ ਬਾਰਡਰ ਪੈਂਦੇ ਨੇ, ਕਈ ਬਾਰਡਰ ਹੈ ਕਿਆ ਉੱਥੇ ਬਾਰਡਰਾਂ ਦੇ ਉੱਤੇ ਚੈਕਿੰਗ ਨਹੀਂ ਕੀਤੀ ਜਾਂਦੀ?
ਇਹ ਬੜੇ ਤਰੀਕੇ ਨਾਲ ਲੈ ਕੇ ਆਉਂਦੇ ਸੀਗੇ। ਕਦੀ ਇਹ ਆਪਣੀ ਕਾਰ ਦੀ ਸਟੱਪਣੀ ਦੇ ਵਿੱਚ, ਟਾਇਰ ਦੇ ਵਿੱਚ ਅਫੀਮ ਪਾ ਕੇ ਲੈ ਆਉਂਦੇ ਸੀਗੇ ਵਿੱਚੋਂ ਕੱਢ ਕੇ ਟਿਊਬ, ਔਰ ਕਈ ਵਾਰੀ ਡੈਸ਼ਬੋਰਡ 'ਚ ਲੁਕਾ ਕੇ ਇਹਨਾਂ ਨੂੰ ਸਮਗਲਰਸ ਨੇ ਆਪਣੇ ਆਪਣੇ ਟੂਲ ਜਿਹੜੇ ਆ ਉਹਨੂੰ ਸਿਲੈਕਟ ਕੀਤੇ ਹੁੰਦੇ ਇੱਦਾਂ ਦੇ। ਹਾਂਜੀ।
ਕੀ ਲੋਕਾਂ ਨੂੰ ਕਿਹੜੇ ਨਸ਼ੇ ਅੱਜ ਵੀ ਵੇਚ ਰਹੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਕੀਤੀ?
ਸਾਡੇ ਵੱਲੋਂ ਚੇਤਾਵਨੀ ਹੈ ਜੀ, ਅਪੀਲ ਨਹੀਂ ਹੈ ਕਿ ਕੋਈ ਵੀ ਇੱਦਾਂ ਦਾ ਜਿਹੜਾ ਮਾੜਾ ਅਨਸਰ ਆ ਕੰਮ ਕਰ ਰਿਹਾ, ਉਹ ਆਪੇ ਛੱਡ ਦੇਵੇ, ਇਹਦੇ ਖਿਲਾਫ ਸਖਤ ਕਾਰਵਾਈ ਹੋਊਗੀ। Thank you.
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਏਡੀਸੀਪੀ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ 10 ਕਿਲੋ 500 ਗ੍ਰਾਮ ਅਫੀਮ ਤੇ 4 ਲੱਖ ਰੁਪਇਆ ਤੇ ਇੱਕ ਗੱਡੀ ਕਿਹੜੀ ਬਰਾਮਦ ਕੀਤੀ ਗਈ ਹੈ। ਝਾਰਖੰਡ ਤੋਂ ਲੈ ਕੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕੀਤੀ ਜਾਂਦੀ ਸੀ ਵੱਡੀ ਮਾਤਰਾ ਦੇ ਵਿੱਚ। ਜੋ ਦੋਨੋਂ ਦੱਸੇ ਜਾ ਰਹੇ ਨੇ, ਇੱਕ ਬਟਾਲੇ ਦਾ ਦੱਸਿਆ ਜਾ ਰਿਹਾ ਤੇ ਇੱਕ ਅੰਮ੍ਰਿਤਸਰ ਦਾ ਦੱਸਿਆ ਜਾ ਰਿਹਾ, ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੋਰ ਵੀ ਇਹਨਾਂ ਦੇ ਰਿਮਾਂਡ ਲੈ ਕੇ ਜੋ ਬਣਦੀ ਕਾਰਵਾਈ, ਹੋਰ ਵੀ ਇਹ ਜੋ ਹੈ ਤੱਥ ਸਾਹਮਣੇ ਲਿਆਏ ਜਾਣਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।